ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਵਿੱਚ। ਹਾਂਜੀ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ Bharapur ਜੀ, ਜ਼ਿਲ੍ਹਾ Nawanshahr ਜੀ। ਹਾਂਜੀ ਵੀਰ ਜੀ, ਅੱਜ ਪਹੁੰਚੇ ਹਾਂ ਬਾਈ ਨਰਿੰਦਰ ਕੋਲੇ ਐਨ ਕੇ ਫਾਰਮ ਜੀ, ਤੇ ਇਸ ਫਾਰਮ 'ਚ ਤੁਹਾਨੂੰ ਜਰਸੀ ਵੱਛੀ ਦਿਖਾਉਣੀ ਹੈ ਜੀ। ਬਹੁਤ ਚੰਗੀ ਤੇ ਚੰਗਾ ਸੀਮਨ ਭਰਿਆ ਹੋਇਆ ਤੇ ਗਾਂ ਮਦਰ ਮਿਲਕ ਰਿਕਾਰਡ ਚੰਗਾ ਸੀ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਜੀ ਵੀਰ ਜੀ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਜੀ, ਇੱਥੇ ਆ ਕੇ ਆਪ ਦੀ ਤਸੱਲੀ ਨਾਲ ਖਰੀਦ ਲਿਆ ਜੀ ਵੀਰ ਜੀ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਵੀਰ ਜੀ, ਵੱਛੀ ਪਹਿਲਾ ਸੂਆ ਸੂਣ ਵਾਲੀ ਹੈ ਜੀ। ਚੌਦਾਂ ਤਰੀਕ ਨੂੰ ਅੱਠਵਾਂ ਮਹੀਨਾ ਲੱਗ ਗਿਆ ਜੀ ਵੱਛੀ ਨੂੰ। ਤੇ ਮਦਰ ਮਿਲਕ ਰਿਕਾਰਡ ਜੀ ਪਹਿਲੇ ਸੂਏ ਦਾ ਵੀਹ ਲੀਟਰ ਸੀ ਜੀ। ਦੰਦੋਂ ਖੀਰੀ ਹੈ ਜੀ ਹਜੇ, ਤੇ ਗਾਂ ਟਾਈਸਨ ਬੁੱਲ ਦਾ ਸੀਮਨ ਭਰਿਆ ਹੋਇਆ ਜੀ। ਹਾਂਜੀ, ਆ ਦੇਖ ਸਕਦੇ ਆ ਜੀ, ਝੋਲੀ ਦੇ ਸਕਦੇ ਆ ਜੀ ਵੱਛੀ ਦੀ, ਪੂਰੀ ਚੰਗੀ ਤੇ ਸੋਹਣੀ ਤਿਆਰ ਕੀਤੀ ਹੋਈ। ਥਣ ਚਾਰੇ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ। ਵੀਰ ਦੱਸਦਾ ਵੱਛੀ ਆਪ ਹੀ ਚੰਗਾ ਦੁੱਧ ਪਾ ਦੂਗੀ, ਕਿਉਂਕਿ ਗਾਂ ਮਦਰ ਮਿਲਕ ਰਿਕਾਰਡ ਚੰਗਾ ਸੀਗਾ। ਤੇ ਬਾਈ ਨੇ ਵੱਛੀ ਦੀ ਪ੍ਰਾਈਸ ਬਾਈ ਕਹਿੰਦਾ ਫੋਨ ਤੇ ਕਰਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਹਾਂਜੀ ਵੀਰ ਜੀ, ਅੱਜ ਦੀ ਵੀਡੀਓ 'ਚ ਇਹੀ ਇੱਕ ਬਾਈ ਦੀ ਟੌਪ ਦੀ ਜਰਸੀ ਵੱਛੀ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਵੀਡੀਓ 'ਚ ਨਵੀਂ 'ਚ ਜਲਦ ਮਿਲਾਂਗੇ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।